ਕੀ ਮੈਮ, ਨਾਮ ਨਾਮ ਕੀ ਤੁਹਾਡਾ?
ਨਮਸਕਾਰ ਸਰ। ਮੇਰਾ ਨਾਮ ਡਾਕਟਰ ਸਿਮਰਨ।
ਅਹ ਇਹ ਕਿੰਨਵਾਂ ਵਰਤ ਹੈਗਾ ਜੀ ਤੁਹਾਡਾ?
ਮੇਰਾ ਛੱਤੀ।
ਕਿੱਦਾਂ ਸੈਲੀਬ੍ਰੇਟ ਕਰਦੇ ਪਏ ਹੋ?
ਬਹੁਤ ਅੱਛੀ ਤਰ੍ਹਾਂ, ਆਪਣੀ ਫੈਮਿਲੀ, ਆਪਣੀ ਫਰੈਂਡ ਸਰਕਲ ਦੇ ਨਾਲ। ਹਾਂਜੀ।
ਤੇ ਜਿਹੜੇ ਨਵੇਂ ਵਿਆਹੁੰਦੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗੀ ਕਿ ਆਪਸ 'ਚ ਪਿਆਰ ਨਾਲ ਰਹੋ। ਇਹ ਵਰਤ ਇੱਕ ਜਿਹੜੀ ਚਲਦੀ ਪੁਰਾਣੀ ਸ- ਆ ਰਹੀ ਹੈ ਸਭਿਅਤਾ ਸਾਡੀ, ਉਹਨੂੰ ਅਸੀਂ ਕੰਟੀਨਿਊ ਰੱਖੀਏ। ਕਈ ਅੱਜ ਕੱਲ੍ਹ ਦੀਆਂ ਲੜਕੀਆਂ ਵਿੱਚ ਰੱਖਦੀਆਂ ਵੀ ਨਹੀਂ ਹੈ ਜਾਂ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਅਲਾਉ ਨਹੀਂ ਕਰਦੇ ਰੱਖਣ ਵਾਸਤੇ, ਪਰ ਮੈਂ ਸਭ ਨੂੰ ਇਹ ਕਹਾਂਗੀ ਕਿ ਇਹ ਵਰਤ ਜੇ ਸਾਡੀ ਪਿਛਲਿਆਂ ਤੋਂ ਚੱਲਦੇ ਆ ਰਹੇ ਹੈ, ਆਪਾਂ ਇਹਨੂੰ ਕੰਟੀਨਿਊ ਰੱਖੀਏ ਤਾਂ ਬਹੁਤ ਅੱਛੀ ਗੱਲ ਹੈ।
ਮੈਡਮ, ਨਮਸਕਾਰ ਜੀ।
ਨਮਸਕਾਰ।
ਮੈਡਮ, ਤੁਸੀਂ ਨਾ ਇੱਕ ਅਹ, ਅੱਜ ਕਰਵਾ ਚੌਥ ਦੇ ਉੱਤੇ ਤੁਸੀਂ ਪੂਜਾ ਕਰਨ ਆਏ ਸੀਗੇ ਤੇ ਇੱਕ ਗਾਣਾ ਗਾਉਂਦੇ ਸੀਗੇ, ਉਹ ਕੀ ਸੀਗਾ ਗਾਣਾ?
ਕਰਵਰਾ ਵੀ ਕਰਵਰਾ ਲੈ ਭਾਈਆਂ ਦੀ ਭੈਣ ਕਰਵਰਾ ਲੈ, ਸਰਵ ਸੁਹਾਗਣ ਕਰਵਰਾ ਲੈ, ਕੱਤੀ ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਵਾਨ ਪੈਰ ਪਾਈ ਨਾ, ਸੁੱਤੇ ਨੂੰ ਜਗਾਈ ਨਾ, ਰੁੱਸੇ ਨੂੰ ਮਨਾਈ ਨਾ, ਲੈ ਭਾਈਆਂ ਦੀ ਭੈਣ ਕਰਵਰਾ ਲੈ, ਸਰਵ ਸੁਹਾਗਣ ਕਰਵਰਾ ਲੈ, ਵੀਰੋ ਕੁੜੀਓ ਕਰਵਰਾ ਲੈ, ਭਾਈਆਂ ਦੀ ਭੈਣ ਕਰਵਰਾ ਲੈ, ਸਰਵ ਸੁਹਾਗਣ ਕਰਵਰਾ।
ਮੈਡਮ, ਇਹ ਜਿਹੜਾ ਤਿਉਹਾਰ ਹੈਗਾ ਹਰ ਸਾਲ ਦੀ ਸਾਲ ਆਉਂਦਾ ਤੇ ਹਰ ਸਾਲ ਤੁਹਾਨੂੰ ਜਿਹਦਾ ਕਿੰਨੀ ਕੁ ਕਿਉਰਿਓਸਿਟੀ ਹੁੰਦੀ ਹੈ ਕਿ ਕਿ ਮ- ਮਨਾਉਣ ਦੀ ਕਿ ਲੈ ਵੀ ਇਹ ਆਊਗਾ ਤੇ ਮੈਂ ਅਹ, ਇਹ ਲਊਂਗੀ ਜਾਂ ਮ- ਇਹ ਲਊਂਗੀ, ਕੀ ਇਹਦਾ ਕਿ ਤੁਹਾਨੂੰ ਦੱਸੋ।
ਹਾਂਜੀ। ਕਰੇਜ਼ ਤਾਂ ਬਹੁਤ ਜ਼ਿਆਦਾ, ਸ਼ੋਪਿੰਗ ਦਾ ਤਾਂ ਚਲੋ ਹੈ ਹੀ ਹੈ, ਬਟ ਇਹਦਾ ਸ਼ੌਂਕ ਆ, ਚਾਅ ਬਹੁਤ ਆ।
ਹਾਂਜੀ। ਇਹ ਕਿ ਕਿੰਨਵਾਂ ਕਰਵਾ ਚੌਥ ਹੈਗਾ ਜੀ ਤੁਹਾਡਾ?
ਮੇਰਾ ਇਸ ਵਾਰ ਚੌਂਤੀਵਾਂ।
ਜਿਹੜੇ ਨਵੇਂ ਵਿਆਹੁੰਦੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਮੈਂ ਉਹਨਾਂ ਨੂੰ ਕਹਿੰਦੀ ਹਾਂ, ਪਿਆਰ ਨਾਲ ਰਹੋ, ਲੜੋ ਨਾ ਆਪਸ ਦੇ ਵਿੱਚ ਔਰ ਬੜੀ ਖੁਸ਼ੀ-ਖੁਸ਼ੀ ਵਰਤ ਰੱਖੋ।
ਇਸ ਵਰਤ ਦਾ ਮਹੱਤਵ ਕੀ ਹੈਗਾ ਜੀ?
ਇਸ ਵਰਤ ਦਾ ਪਤਾ ਨਹੀਂ ਉਮਰ ਵੱਧਦੀ ਕਿ ਨਹੀਂ ਵੱਧਦੀ, ਮਤਲਬ ਵਰਤ ਰੱਖਿਆ, ਪਰ ਇੱਕ ਔਰਤ ਸਾਰਾ ਦਿਨ ਭੁੱਖੀ ਪਿਆਸੀ ਰਹਿ ਕੇ ਆਪਣਾ ਪਿਆਰ ਸਿੱਧ ਕਰਦੀ ਹੈ ਆਪਣੇ ਪਤੀ ਵਾਸਤੇ।
ਤੇ ਇਹ ਤੁਸੀਂ ਆਪਣਾ, ਤੁਸੀਂ ਸਾਰੀਆਂ ਲੇਡੀਜ਼ ਆਪਣਾ ਜਿਹੜਾ ਟਾਈਮ ਕਿੱਦਾਂ ਸਪੈਂਡ ਕਰਦੇ ਹੋ?
ਬਸ ਉਹ ਸਾਰਾ ਦਿਨ ਕੁਛ ਫੋਨ ਤੇ, ਥੋੜ੍ਹੀ ਦੇਰ ਵਿੱਚ ਸੋ ਲਿਆ, ਗੱਲਾਂ ਬਾਤਾਂ ਕਰਕੇ ਅਸੀਂ ਸਾਰੀਆਂ ਇਕੱਠੀਆਂ ਇੱਕ ਘਰ 'ਚ ਬੈਠ ਕੇ ਟਾਈਮ ਪਾਸ ਹੋ ਗਿਆ, ਕੁਛ ਖਾਣਾ ਵਗੈਰਾ, ਰਾਤ ਦਾ ਡਿਨਰ ਤਿਆਰ ਕਰ ਲਿਆ।